ਜਾ ਚਲਾਤੀ।
ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਅੱਜ ਪਹੁੰਚੇ ਜੀ ਮਾਨਸਾ ਮੰਡੀ ਸ਼ੁੱਕਰਵਾਰ ਨੂੰ ਅਠਾਈ ਦੋ ਦੋ ਹਜ਼ਾਰ ਪੱਚੀ। ਦਿਖਾਉਣਾ ਤੁਹਾਨੂੰ ਟੌਪ ਦੇ ਨਗੀਨੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦੇ ਆ, ਤੇ ਫੇਸਬੁੱਕ ਨੂੰ ਕਰ ਲਿਓ ਫੋਲੋ। ਅੱਜ ਚਲਾਤਾ ਆਪਾਂ ਫੇਸਬੁੱਕ ਵੀ ਨਾਲ, ਤੇ ਆਜੋ ਮਿਲਦੇ ਆ ਅੱਗੇ ਰੋਕ ਲਈ। ਲੈ ਤੁਹਾਨੂੰ ਕੱਟੀਆਂ ਦਿਖਾਉਣੇ ਤੁਹਾਨੂੰ ਮਾਨਸਾ ਮੰਡੀ ਤੇ। ਇਹ ਬਾਈ ਦੀਆਂ ਘਾ ਗਿਆ ਤਾਂ ਯਾਰ ਥੱਲੋਂ ਚੰਗੀ ਬਹੁਤ ਆ ਤਾਂ, ਐ ਲੱਗਦਾ ਗੱਭਣ ਹੋਈ ਜਾਂਦੀ ਹੈ। ਹੈ ਛੋਟੀ ਜਿਹੀ ਵਿਚਾਰੀ ਕਰਮ ਵਾਲੀ, ਥੱਲੋਂ ਸਾਰੀਆਂ ਚੰਗੀਆਂ। ਝੋਲੀ ਚਾਲੀ ਬਾਈ, ਥਣ ਸਿੰਗਲ ਹੀ ਹੈ ਚਾਰਾਂ ਦੇ,
ਹਾਂ ਬਈ, ਸਿੰਗਲ ਸਾਰੇ।
ਚਾਰਾਂ ਕੋਈ ਫੋਟ ਛਾਂਗ ਨਹੀਂ ਵਿੱਚ। ਜੈਡ ਬਲੈਕ ਵੀ ਆ ਗਈਆਂ ਕੱਟੀਆਂ, ਸਿੰਗਾਂ ਸੁੰਗਾਂ ਦੀਆਂ ਬਹੁਤ ਸੋਹਣੀਆਂ ਯਾਰ। ਹਾਂ ਜਿਵੇਂ ਇਹ ਕੱਟੀ ਹੈ, ਲੈ ਜਾ ਕਰੋ ਮਾਨਸਾ ਮੰਡੀ, ਮਾਰ ਲਿਆ ਕਰੋ ਗੇੜਾ। ਕੱਟੀਆਂ ਬਹੁਤ ਟੌਪ ਦੀਆਂ ਮਿਲ ਜਾਂਦੀਆਂ। ਦੇਖ ਆਹ ਤਾਂ ਵਿਚਾਰੀ ਆਪ ਹੀ ਦਿਖਾਈ ਜਾਂਦੀ ਹੈ। ਸਿਆਣੀਆਂ ਕੱਟੀਆਂ ਨਾ ਇਹ
ਹਾਂ ਬਈ,
ਕੱਟੀਆਂ ਸਾਰੀਆਂ ਸਿਆਣੀਆਂ। ਦੇਖ ਯਾਰ, ਮੂਰਤ ਵਰਗਾ ਮੂੰਹ ਹੈ। ਝੋਲੀ ਝੋਲੀ ਸਾਰੀਆਂ ਦੀ ਸਹੀ ਹੈ। ਪੁੱਛਦੇ ਆ ਬਾਈ ਦਾ ਕਿਹੜਾ ਪਿੰਡ ਹੈ, ਕੀ ਗੱਲਬਾਤ ਆ, ਕਿੰਨਾ ਨੰਬਰ ਆ। ਇੱਕ ਦੋ, ਆ ਦੇ ਆ ਦੇ, ਆ ਵੀ ਸਿਆਣੀ ਆ ਓਏ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਕੱਟੀਆਂ ਬਾਈ ਕੋਲੇ।
ਦੋ ਮੰਡੀ ਗਈਆਂ।
ਉਧਰ ਦੋ ਅੱਗੇ ਲੈ ਗਏ, ਦਸ ਗਿਆਰਾਂ ਕੱਟੀਆਂ ਲੈ ਕੇ ਆਏ ਸੀ। ਪੁੱਛਦੇ ਆ ਬਾਈ ਨੂੰ ਕੀ ਹਾਲ ਆ, ਕੀ ਗੱਲਬਾਤ ਹੈ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਵੀਰੇ?
ਸਤਿ ਸ੍ਰੀ ਅਕਾਲ। ਭੈਣੀ ਮਾਘਾ ਜੀ।
ਬਾਗਾ ਭੈਣੀ, ਭੈਣੀ ਬਾਗਾ ਹਨਾ।
ਹਾਂਜੀ ਹਾਂਜੀ।
ਕੈ ਕੱਟੀਆਂ ਲੈ ਕੇ ਆਏ ਅੱਜ?
ਨੌ ਜੀ, ਨੌ ਬੱਟੇ।
ਨੌ। ਤੇ ਘਰੇ ਵੀ ਹੁੰਦੀਆਂ ਕੱਟੀਆਂ ਵਧੀਆ
ਹਾਂ, ਘਰੇ ਵੀ ਹੁੰਦੀ ਹੈ।
ਵੀ, ਸਮਝ ਲੈ ਅੱਠ ਨੌ ਮਹੀਨਿਆਂ ਤੋਂ ਲੈ ਕੇ ਦੋ ਸਾਲ ਤਾਈਂ ਕੱਟੀਆਂ ਮਿਲ ਜਾਂਦੀਆਂ ਹੋਣਗੀਆਂ ਨਾ।
ਹਾਂਜੀ ਹਾਂਜੀ, ਵਧੀਆ ਸ਼ੌਕੀਨ ਕੱਟੀਆਂ ਹੋਣਗੀਆਂ ਆਪਣੇ ਕੋਲੇ।
ਠੀਕ ਹੈ, ਚਲੋ ਬਹੁਤ ਵਧੀਆ ਕੰਮ ਆ ਤੇਰਾ ਭਰਾਵਾ, ਉਪਰਾਲਾ ਨਾਲੇ ਕਰੀ ਬੈਠਾ ਹਨਾ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ?
ਅਠਾਨਵੇਂ ਸੱਤ ਸੌ ਬਾਹਠ ਜੀ, ਇਕਹੱਤਰ ਸੱਤ ਸੌ ਤੇਈ।
ਠੀਕ ਹੈ। ਤੇ ਘਰੇ ਕੱਟੀਆਂ ਲੈਣ ਆ ਸਕਦਾ ਰੋਜ਼ ਮੈਂ। ਕੀ ਨਾਮ ਕੀ ਹੈ ਬਈ ਆਪਣਾ?
ਆ ਸਕਦੇ ਘਰੇ ਵੀ। ਅ, ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਸਤੀਸ਼ ਕੁਮਾਰ।
ਹਾਂਜੀ, ਬਾਕੀ ਆ ਮੁੰਡੇ ਦਾ ਤੁਹਾਨੂੰ।
ਕਰ ਲਿਓ ਬਾਈ ਨਾਲ ਸੰਪਰਕ। ਬਾਈ ਦੱਸੀ ਨਾ ਨੰਬਰ ਬੋਲ ਜਰਾ।
ਸੁਖਚੈਨ ਸਿੰਘ ਆ ਬਈ। ਲਾਲਾ ਪੱਤੀ ਆ, ਬਿਆਸੀ ਅੱਠ ਅੜਤਾਲੀ ਸਤਵੰਜਾ ਛੇ ਸੋਲਾਂ।
ਅੱਛਾ, ਲਾਲਾ ਪੱਤੀ।
ਲਾਲਾ ਪੱਤੀ।
ਬਾਕੀ ਫੋਨ ਕਰਕੇ ਸੰਪਰਕ ਕਰ ਲਿਓ ਜੇ ਬੰਦਾ ਉਧਰੋਂ ਨੇੜੇ ਤੋਂ ਲੈਣੀਆਂ ਚਾਹੁੰਦਾ। ਆਹ ਆਪਾਂ ਸੱਤ ਕੱਟੀਆਂ ਦਿਖਾਤੀਆਂ, ਅੱਠ ਹਨਾ।
ਹਾਂ ਬਈ, ਸੇਮ ਹੀ ਆ ਬਈ ਸਾਰੀਆਂ ਦਾ।
ਇਹਦਾ ਬਈ ਰੇਟ ਇੱਕੋ ਹੀ ਕਰਤਾ ਸਾਰੀਆਂ ਦਾ, ਪੱਚੀ ਹਜ਼ਾਰ ਹੈ।
ਹਾਂਜੀ,
ਮਾਣ ਤਾਣ ਹੋ ਜੂ ਚੱਲ ਹਨਾ।
ਨਾ ਮਾਨਤਾ ਹੋ।
ਹਾਂ ਬਈ, ਮੌਕੇ ਤੇ ਮਾਨਤਾ ਨੂੰ ਜਿਹੜਾ ਵੀਡੀਓ ਦੇਖ ਕੇ ਆਊ।
ਚੱਲ ਜਦੋਂ ਜਾਨਵਰ ਪਸੰਦ ਆ ਜੇ ਨਾ, ਬਾਕੀ ਬਾਈ ਕਹਿੰਦਾ ਜਿਹੜਾ ਵੀਡੀਓ ਦੇਖ ਕੇ ਉਹਦਾ ਵੀ ਫਰਕ ਪੈ ਜਾਂਦਾ। ਤੇ ਬਾਈ ਕੋਲ ਕੱਟੀਆਂ ਘਰੇ ਵੀ ਚੰਗੀਆਂ ਹੁੰਦੀਆਂ ਕੱਟੀਆਂ ਬਾਈ ਕੋਲੇ, ਲਿੱਸੀਆਂ ਜ਼ਰੂਰ ਆ ਮਾੜੀਆਂ ਜਿਹੀਆਂ, ਹੈ ਟੌਪ ਕਲਾਸ ਹੀ ਆ। ਬਾਕੀ ਬਰੀਡ ਚਾਹੀਦੀ ਹੁੰਦੀ, ਲਿੱਸੀ ਪਸ਼ੂ ਰਾਜੀ ਤਾਂ ਹੋ ਜਾਂਦਾ ਹੈ, ਰਾਜੀ ਦਾ ਕੋਈ ਚੱਕਰ ਨਹੀਂ। ਹਾਂ ਵੇਖੋ ਯਾਰ, ਕਿਆ ਬਾਤ ਆ ਯਾਰ, ਖੀਰੀਆਂ ਕੱਟੀਆਂ ਸਾਰੀਆਂ ਬਹੁਤ ਛੋਟੀ ਉਮਰ ਦੀਆਂ। ਕਰ ਲਿਓ ਬਾਈ ਨਾਲ ਸੰਪਰਕ।
ਪੂਰਾ ਟੌਪ ਕਲਾਸ ਕੱਟੀਆਂ ਨੇ ਬਾਈ ਕੋਲ। ਮੂੰਹ ਦੇਖੋ, ਮੂਰਤ ਵਰਗਾ ਜਮਾ। ਇਹਦਾ ਪਿੱਠ ਬੜਾ ਯਾਰ ਕੱਟੀ ਦਾ। ਪੱਚੀ ਹਜ਼ਾਰ ਰੁਪਿਆ ਰੇਟ ਆ ਬਾਈ ਦਾ ਹਰੇਕ ਦਾ, ਤੇ ਕਰ ਲਿਓ ਸੰਪਰਕ ਬਾਈ ਨਾਲ। ਲੈ ਸੱਜਣੋ, ਤੁਹਾਨੂੰ ਗਾਂ ਦਿਖਾਉਣਾ ਇੱਕ। ਥਾਣ ਤੁਹਾਨੂੰ ਬੜਾ ਟੌਪ ਦਾ ਲੱਗਿਆ, ਮੱਝਾਂ ਵਾਲਾ ਥਾਣ ਹੀ ਆ ਜਮਾ। ਆ ਗਿਆ ਤਾਂ ਬੱਚਾ ਬੱਚਾ, ਬਾਕੀ ਸੀਲ ਬਹੁਤ ਆ ਗਾਂ ਯਾਰ। ਪੁੱਛਦੇ ਆ ਬਾਈ ਨੂੰ ਕਿੰਨਾ ਦੁੱਧ ਹੈ, ਕੀ ਗੱਲਬਾਤ ਹੈ। ਇਹਦਾ ਦੁੱਧ ਵੀ ਸੰਘਣਾ ਹੁੰਦਾ, ਰਾਠੀ ਜੀ ਹੈਗੀ। ਬਾਈ ਕੀ ਹਾਲ ਹੈ?
ਵਧੀਆ।
ਕਿਹੜਾ ਪਿੰਡ ਆ ਬਾਈ?
ਆਪਣਾ ਬਈ ਸਰਦੂਲਗੜ੍ਹ।
ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਨਾ।
ਹਾਂ ਹਾਂ।
ਇਹ ਕਿੰਨੇ ਸੂਏ ਗਾਂ ਹੈ?
ਇਹ ਆਪਣੇ ਦੂਜੇ ਸੂਏ ਗਾਂ ਬਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਆਪਾਂ ਨੂੰ ਪੰਜ ਛੇ ਦਿਨ ਹੋ ਗਏ ਬਈ ਸੂਈ ਨੂੰ।
ਅੱਛਾ, ਕਿੰਨਾ ਦੁੱਧ ਆ ਬਾਈ ਹੁਣ?
ਇਹ ਥੱਲੇ ਬਈ ਪੰਦਰਾਂ ਲੀਟਰ ਹੈ ਇਸ ਇਸ ਵਕਤ।
ਤਿਆਰ ਹੈ?
ਹਾਂ ਬਈ, ਤਿਆਰ ਆ।
ਉਹ ਵੀ ਸੰਘਣਾ ਯਾਰ ਨਾ, ਚਿੱਟਾ ਚਿੱਟਾ।
ਹਾਂ, ਹੋਊ ਬਈ, ਮੈਚ ਵਰਗਾ ਦੁੱਧ ਆ, ਚੱਟਾ ਜਮਾ।
ਤੇ ਕੀ ਰੇਟ ਆ ਦਾ ਜਾਇਜ਼ ਆ?
ਜਾਇਜ਼ ਵੀਰੇ ਦਾ ਪੈਂਹਠ ਹਜ਼ਾਰ ਰੁਪਇਆ ਮੁੱਲ ਮੰਗਦੇ ਆ।
ਮਾਨ ਤਾਨ ਕਿੰਨਾ ਕੁ ਹੋ ਜੂ?
ਮਾਨ ਤਾਨ ਕਰ ਦਾਂਗੇ ਆਪਾਂ ਦੋ ਤਿੰਨ ਹਜ਼ਾਰ ਰੁਪਇਆ।
ਖੋਲੀ ਚੱਲ, ਮਾਨ ਤਾਨ ਤਾਂ ਹੋ ਜਾਂਦਾ ਜਾਨਵਰ ਜਦੋਂ ਪਸੰਦ ਆ ਜੇ ਨਾ।
ਕੁੱਲ ਹੀ। ਹਾਂ।
ਤੇ ਮੋਬਾਈਲ ਨੰਬਰ ਬੋਲੀ ਤੇਰਾ।
ਬਾਹਠ ਤਿੰਨ ਸੌ ਸਤਾਨਵੇਂ ਅਠਾਨਵੇਂ ਪੰਜ ਸੌ ਪੰਦਰਾਂ।
ਬਾਹਠ ਬਾਹਠ ਤਿੰਨ ਸਤਾਨਵੇਂ ਅਠਾਨਵੇਂ ਪੰਜ ਸੌ ਪੰਦਰਾਂ, ਪਿੰਡ ਸਰਦੂਲਗੜ੍ਹ ਹੈ।
ਪੰਜ ਸੌ ਪੰਦਰਾਂ। ਹਾਂ।
ਕਰ ਲਿਓ ਬਾਈ ਨਾਲ ਸੰਪਰਕ। ਗਾਂ ਬਾਈ ਦੀ ਸੀਲ ਹੈ, ਉਹ ਵੀ ਚੰਗੀ ਲੱਗਦੀ। ਥਣ ਤੁਹਾਨੂੰ ਮੱਝਾਂ ਵਾਲਾ ਲੱਗਿਆ। ਆ ਗਿਆ ਬੱਚਾ, ਛੋਟਾ ਜਿਹਾ ਬੱਚਾ, ਨਾੜੂਆ ਨਾਲ ਹੈ। ਤੇ ਕਰ ਲਿਓ ਸੰਪਰਕ ਬਾਈ ਨਾਲ। ਸੱਜਣ, ਤੁਹਾਨੂੰ ਮੱਝ ਦਿਖਾਉਣਾ ਇੱਕ। ਥੱਲੇ ਦਾ ਟੌਪ ਨਗੀਨਾ ਹੀ ਆ ਯਾਰ। ਇਹ ਜਿਹਾ ਲੇਵਾ ਨਹੀਂ ਲੱਗਿਆ ਸਾਰੀ ਮੰਡੀ 'ਚ ਮੱਝ ਨੂੰ ਕਿਸੇ ਨੂੰ। ਲਿੱਸੀ ਥੋੜੀ ਜ਼ਰੂਰ ਹੈ, ਗੱਲ ਕਰ ਲਿੱਸੀ ਤਾਂ ਰਾਜੀ ਹੋ ਜਾਂਦੀ ਹੁੰਦੀ ਹੈ। ਮੋੜ ਲਿਆ ਬਾਈ, ਕੋਈ ਗੱਲ ਨਹੀਂ।
ਮੋੜ ਲਿਆ।
ਹੈ ਟੌਪ ਕਲਾਸ ਹੀ ਹੈ ਜਮਾ, ਬੜਾ ਸਾਫ ਲੇਵਾ ਲੱਗਿਆ ਕਰਮ ਵਾਲੀ ਨੂੰ ਯਾਰ। ਲਿੱਸੀ ਲੁੱਸੀ ਤਾਂ ਰਾਜੀ ਹੋ ਜਾਂਦੇ ਨੇ, ਕੋਈ ਚੱਕਰ ਨਹੀਂ ਹੁੰਦਾ। ਇਹ ਗੱਲ ਕਰ ਥੱਲੋਂ ਚੰਗੀ ਹੋਵੇ ਮੱਝ, ਜਿਵੇਂ ਰਿੰਗ ਵਾਲੀਆਂ ਗਾਈਆਂ ਨਹੀਂ ਹੁੰਦੀਆਂ ਉਵੇਂ ਕਰੀ ਫਿਰਦੀ ਐ।
ਬੱਚਾ ਭਾਈ ਆ ਸੀ ਦਾ ਭਾਅ ਦਾ ਵੀਰੇ ਇੱਕ ਵੀਹ ਹੈ ਜੀ।
ਇੱਕ ਲੱਖ ਤੇ ਪੁੱਛਦੇ ਬਾਈ ਨੂੰ। ਸਫਾਈ ਬਹੁਤ ਆ ਲੇਵੇ ਦੀ ਯਾਰ, ਲਿੱਸੀ ਜ਼ਰੂਰ ਆ ਥੋੜੀ ਜੀ।
ਆਹ ਲਾਲ ਦਿਖਾ ਦੋ ਸਰ ਵੀਡੀਓ।
ਗੱਲ ਰਾਜੀ ਤਾਂ ਹੋ ਜਾਂਦੇ ਆ। ਪੁੱਛਦੇ ਆ ਬਾਈ ਨੂੰ।
ਹਾਂ ਗੱਲ।
ਆ ਆ ਗਿਆ ਤਾਂ ਬੱਚਾ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਪਿੰਡ ਵੀਰੇ ਉੱਲਕ ਆਪਣਾ।
ਉਲਕ।
ਹਾਂਜੀ।
ਤੇ ਮੱਝ ਤੋਰ ਕਿੰਨਾ ਸੂਆ ਵੀਰੇ?
ਸੂਆ ਤੀਜਾ ਵੀਰੇ। ਹਾਂਜੀ।
ਅੱਛਾ, ਕਾਹ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਹੋਣੇ ਬਾਈ ਪੰਦਰਾਂ ਸੋਲਾਂ ਦਿਨ।
ਆ ਗਿਆ ਬੱਚਾ। ਇਹਦਾ ਬੱਚਾ ਕੀ ਹੈ? ਕੱਟਾ
ਨਾ ਕੱਟੀ ਹੈ।
ਮਗਰ ਕੱਟੀ।
ਦੁੱਧ ਤੇਰਾਂ ਲੀਟਰ ਤਿਆਰ ਹੈ।
ਤੇਰਾਂ ਲੀਟਰ ਦੁੱਧ ਤਿਆਰ ਆ। ਬਾਕੀ ਲੇਵਾ ਵੀ ਗਵਾਹੀ ਭਰਦਾ ਯਾਰ
ਠੀਕ ਹੈ, ਠੀਕ ਹੈ।
ਦੁੱਧ। ਤੇ ਰੇਟ ਬਾਈ ਦਾ?
ਰੇਟ ਵੀਰੇ ਇੱਕ ਵੀਹ ਹੈ।
ਇੱਕ ਵੀ ਮਾਨਤਾਨ ਹੋ ਜਾਵੇ ਨਾ।
ਹਾਂ, ਮਾਨ ਤਾਨ ਹੋ ਜਾਊਗਾ, ਇੱਕ ਅੱਠ ਦੀ ਹਾਂ ਨਾ ਹੈ ਬਸ।
ਠੀਕ ਹੈ। ਬਾਕੀ ਜਾਨਵਰ ਜਦੋਂ ਪਸੰਦ ਆਏ ਨਾ, ਰੇਟ ਨਹੀਂ ਯਾਰ ਉਹ ਕਰਦਾ ਹੁੰਦਾ। ਬਾਕੀ ਥੱਲੋਂ ਤਾਂ ਪਸੰਦ ਆਊਗਾ ਯਾਰ ਇਹ। ਇਹ ਧਾਰ ਵੀ ਬਹੁਤ ਬੋਲੀ ਹੋਊ ਕਰਮ ਵਾਲੀ ਦੀ। ਤੇ ਮੋਬਾਈਲ ਨੰਬਰ ਬਾਈ?
ਅਠਾਨਵੇਂ ਸੱਤ ਚੁਰਾਸੀ ਵੀਰੇ ਚਾਲੀ ਨੌ ਸੌ ਬਹੱਤਰ।
ਹਾਂਜੀ ਬਾਈ। ਚਾਲੀ ਨੌ ਸੌ ਬਹੱਤਰ। ਆ ਕੇ ਤਾਂ ਬੱਚਾ ਬੱਚਾ ਵੀ ਛੋਟਾ ਹੀ ਹੈ।
ਜੈਡ ਬਲੈਕ ਹੀ ਕੱਟੀ ਇਹਦੇ ਮਗਰ। ਕਰ ਲਿਓ ਬਾਈ ਨਾਲ ਸੰਪਰਕ। ਤਾਂ ਤੁਹਾਨੂੰ ਮਿੱਤਰੋ ਝੋਟੀ ਦਿਖਾਉਣਾ ਇੱਕ ਹੋਰ, ਇਹ ਵੀ ਟੌਪ ਹੀ ਹੈ। ਪਹਿਲਾਂ ਸਿੰਗਾਂ ਦੀ ਚੈੱਕ ਕਰ ਲਓ, ਤੋਰ ਹੀ ਲੈ ਫਿਰ ਬਾਈ ਮਾੜੀ ਜੀ, ਕਾਸਰ ਰਹਿ ਜਾਊਗੀ ਬਾਈ। ਮੂਰਤ ਵਰਗਾ ਮੂੰਹ ਆਇਆ ਝੋਟੀ ਦਾ, ਜੈਡ ਬਲੈਕ। ਸਫਾਈ ਬਹੁਤ ਆ ਲੇਵੇ ਦੀ, ਬਾਕੀ ਬਰੀਡ ਹੈ ਯਾਰ ਮੱਝ ਦੀ। ਮੋੜ ਲੈ ਬਾਈ ਕੋਈ ਨਾ। ਕੱਦ ਕੁੱਦ ਬਹੁਤ ਆ ਝੋਟੀ ਦਾ, ਇਹ ਰਲਦੀਆਂ ਨਹੀਂ ਹੁੰਦੀਆਂ ਬਾਈ ਇਹ ਤਾਂ।
ਹਰਿਆਣੇ ਦੀ ਝੋਟੀ ਆ ਬਾਈ।
ਬਾਈ ਕਹਿੰਦਾ ਹਰਿਆਣੇ ਚ ਆਈ ਹੈ, ਗੱਲ ਕਰ ਰਲਦੀਆਂ ਨਹੀਂ ਹੁੰਦੀਆਂ ਤਾਂ ਝੋਟੀਆਂ। ਪੁੱਛਦੇ ਆ ਬਾਈ ਨੂੰ ਤੋਕੜਾ ਕਿ ਕਿਵੇਂ ਕੁਛ ਹੈ, ਕਿੰਮਾ ਸੂਆ। ਚੈੱਕ ਕਰ ਲੈ, ਕੱਦ ਕੁੱਦ ਬਹੁਤ ਹੈ। ਆ ਗਿਆ ਬੱਚਾ ਇਹਦਾ। ਬਾਈ ਕੀ ਹਾਲ ਹੈ?
ਠੀਕ ਹੈ ਵੀਰੇ।
ਝੋਟੀ ਤੋਰ ਕੇ ਕਹਿਮਾ ਸੂਆ ਬਾਈ ਇਹ?
ਸੂਆ ਪਹਿਲਾ ਵੀਰੇ, ਸੂਈ ਹੋਊ ਬਈ ਯਾਰ ਤਿੰਨ ਢਾਈ ਤਿੰਨ ਮਹੀਨੇ ਦੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਹੈ, ਗੱਬਣ ਤਾਂ ਨਹੀਂ ਕਰਾਈ?
ਦੁੱਧ ਗਿਆਰਾਂ ਕਿਲੋ ਤਿਆਰ ਹੈ।
ਅੱਛਾ,
ਭਾ ਇਹਦਾ ਬਾਈ ਇੱਕ ਪੰਦਰਾਂ।
ਨੰਬਰ ਉਹੀ ਹੈ ਤੇਰਾ ਹਨਾ?
ਹਾਂ, ਨੰਬਰ ਉਹੀ ਹੈ, ਲੱਖ ਦੀ ਹਾਂ ਨਾ ਹੀ ਹੈ ਬਸ, ਮਾਨਤਾ ਹੋ ਜੀ।
ਅੱਛਾ, ਬਾਕੀ ਨਿਸ਼ਾਨਾ ਹੀ ਮਾਰ ਦਿੰਦਾ ਬਾਈ ਦਾ ਨਾ, ਮੁੜ ਕੇ ਲੋੜ ਹੀ ਨਾ ਪਵੇ। ਬਾਕੀ ਮਾਨ ਤਾਨ ਤਾਂ ਹੋਰ ਹੋ ਜਾਂਦਾ, ਕੋਈ ਚੱਕਰ ਨਹੀਂ। ਸੋਹਣੀ ਬਹੁਤ ਆ ਝੋਟੀ ਯਾਰ, ਝੋਟੀ ਤਾਂ ਮੂਰਤ ਵਰਗੀ ਹੈ। ਥਣਾ ਥਣਾ ਵੀ ਬਹੁਤ ਸਾਫ ਆ। ਉਹ ਆ ਗਿਆ ਤਾਂ ਬੱਚਾ।
ਉਹਨਾਂ ਨਾਲ ਇਹ ਛੇਵਾਂ ਦਿਨ ਹੀ ਹੋਊ।
ਫਿਰ ਕੱਟੀ ਵਾਲੀ ਮੈਂਸ ਦਿਖਾਉਣੇ ਸਾਨੂੰ। ਸਾਏ ਸਾਫ ਬਹੁਤ ਆ ਲੇਵੇ ਦੀ, ਅਜਿਹੀਆਂ ਮੱਝਾਂ ਬਹੁਤ ਘੱਟ ਆਈਆਂ ਲੇਵੇ ਦੀਆਂ ਸਾਫ। ਮੋੜ ਲਾ ਕੋਈ ਨਾ ਬਾਈ। ਬਾਕੀ ਬਰੀਡ ਵਾਲੀ ਆ, ਕੱਦ ਤਾਂ ਨਹੀਂ ਬੜਾ ਵੱਡਾ ਕਹਿ ਸਕਦੇ, ਗੱਲ ਕਰ ਥੱਲੋਂ ਬਹੁਤ ਸਾਫ ਆ। ਲੈ ਚੱਲ ਬਾਈ, ਥੱਲੋਂ ਤਾਂ ਇੰਨੀ ਕੁ ਸਾਫ ਆ ਨਾ, ਛੱਡ ਦੇ ਗੱਲ, ਬੜਾ ਸਾਫ ਲੇਵਾ ਯਾਰ। ਭੁੱਖ ਲੈਂਦੀ ਆ ਦੇਖ ਕੇ ਯਾਰ। ਬਾਕੀ ਬਰੀਡ ਵਾਲੀ ਮੱਝ ਹੈ। ਥਾਂ ਥਾਂ ਚੈੱਕ ਕਰ ਲਓ, ਮੁੱਠੀ ਵਾਲਾ ਥਾਂ ਲੱਗਿਆ ਵਧੀਆ।
ਛੇਵਾਂ ਦਿਨ ਆ ਬਾਈ, ਛੇਵਾਂ ਦਿਨ ਆ ਸੂਈ,
ਸਿੰਗਾਂ ਸੁੰਗਾਂ ਦੀ ਗੁੰਡੀ ਉਹ ਵੀ ਸੀਲ ਹੈ। ਆ ਗਈ ਕੱਟੀ।
ਮਗਰ ਕੱਟੀ ਹੈ।
ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈ?
ਮਾਈ ਸਰਖਾਨਾ ਬਾਈ,
ਮੱਝ ਤੋਰ ਕਹਿਮਾ ਸੂਆ ਇਹ?
ਚੌਥੇ ਸੂਈ ਸੂਈ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਜੀ ਛੇਵਾਂ ਦਿਨ ਆ ਬਾਈ।
ਛੇਵਾਂ ਦਿਨ। ਕਿੰਨਾ ਦੁੱਧ ਹੁਣ
ਦੁੱਧ ਬਾਈ ਚੌਦਾਂ ਲੀਟਰ।
ਯਾਰ? ਬਾਕੀ ਥਣ ਥਣ ਬਹੁਤ ਸੋਹਣਾ ਲੱਗਿਆ ਖਾਣ ਯਾਰ। ਚੌਦਾਂ ਲੀਟਰ।
ਹਾਂ, ਚੌਦਾਂ।
ਕੀ ਰੇਟ ਆ ਬਾਈ ਜਾਇਜ਼ ਇਹਦਾ?
ਹੁਣ ਬੌਲੀ ਤੇ ਬਾਈ ਬਾਰਾਂ ਲੀਟਰ ਹੁਣ ਬੌਲੀ ਕੱਢਦੀ ਹੈ।
ਅੱਛਾ, ਕੀ ਰੇਟ ਆ ਬਾਈ ਜਾਇਜ਼ ਇਹਦਾ?
ਹਾਂ, ਇੱਕ ਵੀਹ ਆ ਬਾਈ।
ਇੱਕ ਵੀ ਮਾਨ ਤਾਨ ਹੋ ਜੂ ਨਾ।
ਹਾਂ ਹਾਂ ਮਾਂ ਤਾਂ
ਮੋਬਾਈਲ ਨੰਬਰ ਬੋਲੀ ਤੇਰਾ।
ਚੁਰਾਸੀ ਦੋ ਸੌ ਸਤੱਤਰ ਉੱਨੀ ਛੇ ਇਕਤਾਲੀ ਬਾਈ।
ਹਾਂਜੀ ਬਾਈ। ਉੱਨੀ ਛੇ ਇਕਤਾਲੀ, ਪਿੰਡ ਮੈਸਰਖਾਨਾ ਹਨਾ।
ਹਾਂਜੀ,
ਆ ਗਿਆ ਬੱਚਾ ਨਾਲ, ਨਾੜੂਆ ਨਾਲ ਹੀ ਹੈ।
ਹੂੰ ਕੱਟੀ ਆ
ਸਿੰਗਾਂ ਸੁੰਗਾਂ ਦੀ ਸੋਹਣੀ ਆ, ਕੱਦ ਤਾਂ ਨਹੀਂ ਬੜਾ ਕਹਿ ਸਕਦੇ, ਗੱਲ ਕਰ ਲੇਵੇ ਦੀ ਬਹੁਤ ਸਾਫ ਆ ਮੱਝ ਯਾਰ। ਥਣ ਥੁਣ ਆਏ ਪਿਆ ਕੱਲਾ ਕੱਲਾ। ਬਰੀਡ ਹੈਗੀ, ਬਰੀਡ ਹੈਗੀ ਆ ਮੱਝ 'ਚ।
ਦੁੱਧ ਵੀ ਹੈਗਾ ਮੈਂ ਹਲੇ ਬਾਰਾਂ ਕਿਲੋ ਕਹਿੰਦੇ ਬੋਲਾ।
ਅੱਛਾ, ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਆ ਹਨਾ। ਕਰ ਲਿਓ ਸੰਪਰਕ ਬਾਈ ਨਾਲ। ਇਹ ਮਿੱਤਰੋ ਮਾਨਸਾ ਮੰਡੀ ਅੱਜ ਨਾ ਸੁੰਨਾ ਜਿਹਾ ਕੰਮ ਹੈ, ਬਾਹਲੇ ਘੱਟ ਜਾਨਵਰ ਆਏ ਆ, ਗਾਹਕ ਵੀ ਘੱਟ ਆ ਤੇ ਜਾਨਵਰ ਵੀ ਘੱਟ ਆ, ਜਮੇ ਹੀ ਘੱਟ ਆ। ਦੇਖ ਲੈ, ਰੌਣਕ ਨਹੀਂ ਹੈਗੀ ਅੱਜ ਜਮੇ। ਇੱਕ ਤੁਹਾਨੂੰ ਉਹ ਦਿਖਾਉਣਾ ਜਾਨਵਰ ਇੱਕ ਖੜਾ ਟਾਟਾ, ਇਹ ਹੈ ਕਿ ਕਿਹੜਾ
B two model ਆ, ਟੌਪ ਮਾਡਲ ਹੈ ਜੀ।
ਤੁਹਾਨੂੰ ਮਿੱਤਰੋ ਦਿਖਾਉਣਾ ਇੱਕ ਚੀਜ਼। ਖੜ ਜਾ, ਪਹਿਲਾਂ ਵੀਡੀਓ ਬਣਾ ਲਈਏ ਇਹਦੀ।
ਇਹ ਏਅਰ ਬੈਗ ਵਾਲਾ ਜੀ। ਹਾਂਜੀ, ਏਅਰ ਬੈਗ ਇੱਕ ਇਹਦੇ ਵਿੱਚ ਇੱਥੇ ਕਰੰਪਲ ਜ਼ੋਨ ਆ ਜੀ, ਜਿਹਦੇ ਕਾਰਨ ਇਹਦੇ ਵਿੱਚ ਕਰੰਪਲ ਜ਼ੋਨ ਆ ਜੀ, ਮਤਲਬ ਐਂਗਲ ਲੱਗੇ ਹੋਏ ਨੇ, ਜਿਵੇਂ ਮੰਨ ਕੇ ਲਓ ਐਕਸੀਡੈਂਟ ਵਗੈਰਾ ਹੁੰਦਾ, ਇਹਦੇ ਵਿੱਚ ਡਰਾਈਵਰ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੈਗਾ, ਨੁਕਸਾਨ ਹੀ ਨਹੀਂ ਹੈਗਾ ਜੀ ਲਗਭਗ।
ਬੜਾ ਯਾਰ ਤਕੜਾ ਸਿਸਟਮ ਆ ਯਾਰ ਮੂਹਰੋਂ ਯਾਰ, ਅੱਛਾ ਅੱਛਾ, ਬੜੀ ਵੱਡੀ ਗੱਡੀ ਆ ਯਾਰ।
ਬਾਕੀ ਇਹਦੇ ਵਿੱਚ ਆਈਮੈਕਸ ਟੈਕਨੋਲੋਜੀ ਹੈ ਜੀ, ਉਹਦੇ ਨਾਲ ਕੀ ਸਿਸਟਮ ਹੈ ਜੀ, ਆਪਣੀ ਗੱਡੀ 'ਚੋਂ ਪੰਜ ਲੀਟਰ ਤੋਂ ਜ਼ਿਆਦਾ ਤੇਲ ਨਿਕਲਦਾ, ਆਪਣੇ ਲਈ ਮੈਸੇਜ ਆਊਗਾ ਜੀ।
ਅੱਛਾ ਅੱਛਾ, ਆਹ ਦੇਖੋ ਮਾਂ ਦਾ ਪੁੱਤ, ਗੱਡੀ ਵਾਲਾ ਕੰਮ ਹੀ ਹੈ ਜਮਾ। ਅੱਛਾ
ਬਾਕੀ ਆਪਾਂ ਗੱਡੀ ਚੋਰੀ ਹੁੰਦੀ, ਆਪਾਂ ਇੰਜਨ ਔਨ ਆਫ ਕਰ ਸਕਦੇ ਹਾਂ ਜੀ, ਏਸੀ ਆਪਣੇ ਫੋਨ ਤੋਂ ਔਨ ਆਫ ਕਰ ਸਕਦੇ ਹਾਂ ਜੀ।
ਬੜਾ ਯਾਰ
ਦਸ ਫੁੱਟ ਡਾਲੇ 'ਚ ਮਿਲਦਾ ਜੀ।
ਚੀਜ਼ ਹੈ ਯਾਰ, ਦਸ ਫੁੱਟ ਆ ਗਿਆ।
ਹਾਂਜੀ,
ਅੱਛਾ, ਉਹ ਤਾਂ ਅੱਠ ਹੀ ਹੁੰਦਾ ਮੈਨੂੰ ਲੱਗਦਾ।
ਐਵਰੇਜ ਇਹਦੀ ਅਠਾਰਾਂ ਉੱਨੀ ਹੈ ਜੀ।
ਕਮਾਣਿਆ ਕਮੂਣਿਆ ਲੰਬਾਈ ਬਹੁਤ ਹੈ, ਟਰਾਲੀ ਜਿੰਨਾ ਲੰਮਾ ਬਈ ਦਸ ਫੁੱਟ।
ਕੀ ਕੀ ਬਿਪਤਾ ਪੈਂਦੀ ਹੈ? ਸਿਸਟਮ ਲੱਗਾ ਵੱਡਾ
ਮਹਿੰਦਰਾ ਦਾ ਬੀਰੋ। ਤੇ ਪੁੱਛਾਂਗੇ ਬਾਈ ਨੂੰ ਕੀ ਗੱਲਬਾਤ ਹੈ।
ਬਾਡੀ ਤਾਂ ਦੇਖੋ, ਨਹੀਂ ਵੈਸੇ ਇਹ ਜਦੋਂ ਕੋਈ ਗਵਾਂਢੀ, ਜਦੋਂ ਗਵਾਂਢੀ ਘਰ ਪਾ ਲੇ, ਆਪਾਂ ਦੂਜਾ ਕੋਠੀ ਨਹੀਂ ਪਾਉਂਦਾ, ਉਹਨੂੰ ਫੇਲ ਉਹਨੂੰ ਫੇਲ ਕਰਦਾ ਹੁੰਦਾ, ਮਤਲਬ ਲੋਕਾਂ ਦੀ ਨਿਗਾਹ 'ਚ ਮੈਂ ਤਾਂ ਉੱਚਾ।
ਡੀਜ਼ਲ ਟੈਂਕੀ ਯਾਰ ਸੋਹਣੀ ਬਹੁਤ ਆ ਯਾਰ। ਆਹ ਦੇਖੋ ਇਹ ਭਰਾਵਾ ਕੀ ਚੀਜ਼ ਆ ਯਾਰ, ਤਾਂ ਭੈਂ ਕਾਰ ਹੀ ਆ ਬਣੀ ਤਾਂ ਨਹੀਂ, ਤਿੰਨ ਬੰਦੇ ਬਹਿ ਜਾਣਗੇ ਮੌਜ ਨਾਲ।
ਪਰਸਨਲ ਗੱਡੀ ਵਾਲੀਆਂ ਸਾਰੀਆਂ ਨੇ ਜੀ, ਪਰਸਨਲ ਗੱਡੀ ਵਾਲੀਆਂ ਸਾਰੀਆਂ ਸਹੂਲਤਾਂ ਨੇ ਜੀ।
ਪੂਰੇ ਟੌਪ ਕਲਾਸ ਦਾ ਏਅਰ ਬੈਗ ਵਾਲਾ ਬਾਈ, ਡਬਲ ਵਾਲਾ।
ਬਾਕੀ ਸਟੀਅਰਿੰਗ ਤੇ ਕੰਟਰੋਲ ਨੇ, ਸਟੀਅਰਿੰਗ ਤੇ ਕੰਟਰੋਲ ਹੈ ਜੀ।
ਬਾਕੀ ਪੁੱਛਾਂਗੇ ਬਾਈ ਤੋਂ। ਬੜਾ ਸਿਰ ਆ ਯਾਰ ਟਾਕਿਆਂ ਟੋਕਿਆਂ ਦਾ,
ਝੋਲ
ਟੌਪ ਕਲਾਸ ਆ ਜਮਾ।
ਦੋ ਡੈਸ਼ਬੋਰਡ ਆ ਗਏ ਜੀ।
ਮੈਂ ਪੁੱਛਦੇ ਆ ਬਾਈ ਨੂੰ ਕੀ ਗੱਲਬਾਤ ਹੈ, ਕੀ ਰੇਟ ਹੈ,
ਕਰ ਕਰ ਉਹ ਪਿਕਅਪ ਡਾਲੇ ਨਾਲੋਂ
ਕਿਵੇਂ ਚੀਜ਼ ਹੈ। ਉਹਦੀ ਲੰਬਾਈ ਆ ਗਈ ਹੈ ਨਾ।
ਜ਼ੀਰੋ।
ਆਹ ਦੂਜੀਆਂ ਗੱਡੀਆਂ ਵਾਂਗੂ ਪੂਰਾ ਟੌਪ ਦਾ ਚੀਜ਼ ਬਣਾਈ ਹੋਈ ਹੈ ਬਾਈ ਤੋਂ ਜਾਣਕਾਰੀ।
ਹਾਂਜੀ ਹਾਂਜੀ। ਬਾਕੀ ਮੇਨ ਏਅਰ ਬੈਗ ਆ ਗਿਆ ਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਕੰਪਨੀ ਦੀ ਬਾਈ ਗੱਡੀ ਆਪਣੀ ਇਹ?
ਇਹ ਮਹਿੰਦਰਾ ਦੀ ਹੈ ਜੀ, ਜ਼ੀਰੋ ਬੀ ਟੂ ਇੰਜਨ ਆ ਜੀ।
ਅੱਛਾ, ਮਹਿੰਦਰਾ ਬੀਰੋ ਟੂ, ਠੀਕ ਹੈ।
ਹਾਂਜੀ, ਜ਼ੀਰੋ ਬੀ ਟੂ ਜੀ, ਇੱਕ ਪੁਆਇੰਟ ਪੰਜ ਆ ਜੀ, ਪੰਦਰਾਂ ਕੁਇੰਟਲ ਪਾਸ ਆ ਜੀ, ਏਅਰ ਬੈਗ ਹੈਗਾ ਜੀ ਇਹਦੇ ਚ।
ਅੱਛਾ,
ਬਾਕੀ ਇਹ 'ਚ ਜਿਹੜੀ ਕਰੰਪਲ ਜ਼ੋਨ ਆ ਗਈ ਜੀ, ਜਿਹਦੇ ਨਾਲ ਡਰਾਈਵਰ ਦੀ ਸੇਫਟੀ ਆ ਜੀ।
ਠੀਕ ਹੈ ਬਾਈ,
ਇਹ ਆਈਮੈਕਸ ਟੈਕਨੋਲੋਜੀ ਦੇ ਨਾਲ ਗੱਡੀ ਆ ਗਈ ਜੀ।
ਠੀਕ ਹੈ ਵੀਰੇ,
ਇਹਦੇ ਵਿੱਚ ਛਪੰਜਾ ਇਦਾਂ ਦੇ ਫੀਚਰ ਨੇ ਜਿਹੜੇ ਆਪਣੇ ਡਰਾਈਵਰਾਂ ਲਈ, ਮੰਨ ਕੇ ਲਓ ਮਾਲਕਾਂ ਲਈ ਫਾਇਦੇਮੰਦ ਨੇ।
ਫਾਇਦੇਮੰਦ।
ਜਿਵੇਂ ਕਿ ਮੰਨ ਕੇ ਲਓ ਇੱਕ ਦੋ ਤੁਹਾਨੂੰ ਦੱਸ ਦਿੰਦਾ ਵੀ ਜਿਵੇਂ ਇਹਦੇ ਵਿੱਚੋਂ ਪੰਜ ਲੀਟਰ ਤੇਲ ਨਿਕਲਦਾ ਜੀ, ਉਹਦਾ ਮੈਸੇਜ ਮਾਲਕ ਲਵੇ ਜਾਊਗਾ ਵੀ ਤੁਹਾਡੀ ਗੱਡੀ ਚੋਂ ਤੇਲ ਨਿਕਲ ਚੁੱਕਿਆ ਜੀ।
ਹਾਂਜੀ ਬਾਈ, ਸੈਂਸਰ ਲੱਗਿਆ ਹੋਊਗਾ, ਠੀਕ ਹੈ।
ਹਾਂਜੀ, ਨਹੀਂ ਉਹ ਆਈਮੈਕਸ ਟੈਕਨੋਲੋਜੀ ਹੈ ਜੀ।
ਅੱਛਾ, ਉਹ ਹੋ ਜਾਂਦੀ ਹੈ।
ਬਾਕੀ ਜੇ ਮੰਨ ਕੇ ਚੱਲੋ ਮੈਂ ਤੁਹਾਡੀ ਗੱਡੀ ਚੋਰੀ ਕਰ ਲਈ, ਤੁਸੀਂ ਇਹਦਾ ਇੰਜਨ ਔਨ ਆਫ ਆਪਦੇ ਫੋਨ ਤੋਂ ਕਰ ਸਕਦੇ ਹੋ, ਬੰਦ ਕਰ ਸਕਦੇ ਹੋ ਇੰਜਨ ਇਹਦਾ।
ਅੱਛਾ ਜੀ, ਇਹ ਤਾਂ ਯਾਰ ਬੜੀ ਗੱਡੀਆਂ ਵਾਲੀ ਹੋ ਗਿਆ ਫੀਚਰ ਸਾਰਾ ਨਾ,
ਹਾਂਜੀ ਹਾਂਜੀ ਹਾਂਜੀ। ਜੇ ਏਸੀ ਮੰਨ ਕੇ ਚਲੋ ਆਪਣਾ ਡਰਾਈਵਰ ਲੈ ਗਿਆ ਕਿਤੇ ਦੂਰ ਖੜਾ ਕੇ, ਏਸੀ ਛੱਡ ਕੇ ਸੌਂ ਗਿਆ, ਆਪਣੇ ਲਈ ਮੈਸੇਜ ਆਊਗਾ ਵੀ ਤੁਹਾਡੀ ਗੱਡੀ ਦਾ ਏਸੀ ਚੱਲ ਰਿਹਾ, ਆਪਾਂ ਉਹ ਬੰਦ ਕਰ ਸਕਦੇ ਹਾਂ ਫੋਨ ਤੋਂ।
ਥੋੜਾ ਡਰਾਈਵਰ ਨਾਲ ਧੱਕਾ ਹੈ ਨਾ, ਏਸੀ ਤਾਂ ਲਾ ਲਿਆ ਕਰਦੇ ਯਾਰ।
<laughs> ਹਾਂਜੀ ਹਾਂਜੀ। ਬਾਕੀ
ਬਾਕੀ ਬਾਈ ਦੀ ਬਾਡੀ ਕਿੰਨੀ ਲੰਮੀ ਆ ਗਈ?
ਇਹ ਦਸ ਫੁੱਟ ਡਾਲੇ 'ਚ ਆ ਗਈ ਜੀ, ਦਸ ਫੁੱਟ ਡਾਲੇ 'ਚ ਆ ਗਈ ਜੀ।
ਅੱਛਾ, ਦਸ ਫੁੱਟ ਚ ਆ ਗਈ ਆ।
ਇਧਰ ਯੂਰੀਆ ਆ ਗਿਆ ਜੀ, ਜਿਹਨੂੰ ਆਪਾਂ ਡੀ ਐਫ ਕਹਿ ਦਿੰਦੇ ਜੀ, ਠੀਕ ਹੈ ਜੀ।
ਠੀਕ ਹੈ ਬਾਈ।
ਬਾਕੀ ਇਹਦਾ ਜਿਹੜਾ ਗੇਅਰ ਬਾਕਸ ਵੱਡਾ ਆ ਗਿਆ ਜੀ, ਹਾਰਸ ਪਾਵਰ ਜ਼ਿਆਦਾ ਆ ਗਈ ਜੀ। ਇਹ ਪੰਤਾਲੀ ਡਿਗਰੀ ਐਂਗਲ ਤੇ ਚੜ੍ਹਦੀ ਹੈ ਗੱਡੀ।
ਬਾਕੀ ਸੋਹਣੀ ਬਹੁਤ ਆ ਭਰਾਵਾ ਯਾਰ, ਇਹ ਤਾਂ ਯਾਰ ਗੱਡੀ ਵਰਗਾ ਹੀ ਹੈ ਵਿੱਚੋਂ ਯਾਰ, ਹਨਾ?
ਹਾਂਜੀ, ਬਾਕੀ ਪਾਵਰ ਵਿੰਡੋ ਆ ਗਈ ਜੀ, ਤਿੰਨ ਚਾਰਜਿੰਗ ਪੁਆਇੰਟ ਆ ਗਏ, ਏਸੀ ਹੀਟਰ, ਡੀਫੋਗਰ ਵਗੈਰਾ ਸਾਰਾ ਕੁਝ, ਸਟੀਅਰਿੰਗ ਤੇ ਕੰਟਰੋਲ ਆ ਗਏ, ਵੋਲੀਅਮ ਘਟਾਉਣ ਵਧਾਉਣ ਵਾਲੇ, ਫੋਨ ਚੱਕਣ ਵਾਲੇ, ਫੋਨ ਕੱਟਣ ਵਾਲੇ।
ਠੀਕ ਹੈ। ਅੱਛਾ, ਦੂਜਾ ਆ ਗਿਆ ਸਟੀਅਰਿੰਗ ਤੇ ਸਾਰਾ ਸਿਸਟਮ ਆ।
ਹਾਂਜੀ, ਮੇਨ ਗੱਲ ਕੀ ਹੈ, ਏਅਰ ਬੈਗ ਆ ਗਿਆ ਜੀ।
ਆ ਇਹ ਵੀ ਆ ਗਿਆ।
ਨਹੀਂ ਏਅਰ ਬੈਗ ਤੇ ਵੱਡੀ ਹੈ ਯਾਰ, ਹਨਾ?
ਹਾਂਜੀ, ਕਿਉਂਕਿ ਡਰਾਈਵਰ ਦੀ ਸੇਫਟੀ ਜ਼ਰੂਰੀ ਹੈ ਜੀ।
ਇਹ ਤਾਂ ਹੋਣਾ ਜ਼ਰੂਰੀ ਹੈ ਭਰਾਵੋ, ਸਾਰਾ ਦਿਨ ਤੁਰੇ ਫਿਰਦਾ ਬੰਦਾ ਯਾਰ, ਹਨਾ?
ਹਾਂਜੀ ਹਾਂਜੀ, ਤਿੰਨ ਬੰਦੇ ਪਾਸ ਹੋ ਗਏ ਜੀ।
ਠੀਕ ਹੈ। ਹਾਂ, ਮੂਹਰੇ ਤਿੰਨ ਬੰਦੇ ਪਾਸ ਆ ਗਏ।
ਬਾਕੀ ਬੈਕ ਕੈਮਰਾ ਆ ਗਿਆ ਜੀ,
ਵੈਰੀ ਗੁੱਡ, ਇਹ ਬਹੁਤ ਵਧੀਆ ਚੀਜ਼ ਹੈ ਯਾਰ, ਹਨਾ?
ਬੈਕ ਕੈਮਰਾ ਆ ਗਿਆ ਜੀ।
ਇਹ ਪੂਰੇ ਜੇ ਬਾਈ ਦੀ ਦੇਖੀਏ ਕੱਢ ਕੇ ਕਿਵੇਂ ਕੁਛ।
ਐਵਰੇਜ ਜੀ ਇਹਦੀ ਅਠਾਰਾਂ, ਆਪਾਂ ਗੱਡੀ ਦੀ ਜਿਹੜੀ ਦਿੱਤੀ ਆ ਪਿਛਲੇ ਮਹੀਨੇ ਇੱਥੇ ਦਿੱਤੀ ਆ ਜੀ ਮਾਨਸਾ ਦੇ ਵਿੱਚ, ਉਹ ਬੰਦਾ ਅਠਾਰਾਂ ਦੀ ਐਵਰੇਜ ਕਹਿ ਰਿਹਾ ਜੀ।
ਠੀਕ ਹੈ। ਅੱਛਾ, ਠੀਕ ਹੈ।
ਬਾਕੀ ਡਰਾਈਵਰ ਦੇ ਨਾ ਜੀ ਦੇਖੋ
ਇਹ ਬਾਈ ਕਿਹੜੇ ਮਾਡਲ ਚ ਆ ਗਈਆਂ ਇਹ ਗੱਡੀਆਂ? ਇਹ ਨਵੀਆਂ ਹੁਣ ਕਦੋਂ ਸ਼ੁਰੂ ਹੋ ਗਈਆਂ?
ਮਾਡਲ, ਇਹ ਚੌਵੀ ਤੋਂ ਐਂਡ ਦੇ, ਚੌਵੀ ਦੇ ਐਂਡ ਚ ਆਈਆਂ ਜੀ, ਲਾਂਚ ਹੋਈਆਂ ਗੱਡੀਆਂ ਇਹ।
ਅੱਛਾ, ਚੌਵੀ ਦੇ ਲਾਂਚ ਹੋਈਆਂ ਨਾ।
ਬਾਕੀ ਹੁਣ ਇਹ ਆਪਣੇ ਕੋਲ ਗੱਡੀ ਆਪਾਂ ਜੇ ਕੋਈ ਬੰਦਾ ਲੈਣ ਦਾ ਚਾਹਵਾਨ ਹੈਗਾ, ਆਪਾਂ ਨੂੰ ਅੱਜ ਬੁਕਿੰਗ ਪਾਓ, ਕੱਲ੍ਹ ਨੂੰ ਆਪਾਂ ਗੱਡੀ ਦੇ ਦਾਂਗੇ।
ਠੀਕ ਹੈ।
ਹਾਂਜੀ,
ਤੇ ਬਾਈ ਕੀ ਕੀਮਤ ਹੈ ਇਹਦੀ?
ਕੀਮਤ ਇਹਦਾ ਅੱਠ ਲੱਖ ਚੁਰਾਸੀ ਹਜ਼ਾਰ ਰੁਪਇਆ ਸ਼ੋਰੂਮ ਰੇਟ ਅੱਜ ਦਾ ਜੀ।
ਠੀਕ ਹੈ ਵੀਰੇ।
ਬਾਕੀ ਜਿਹੜਾ ਡਿਸਕਾਊਂਟ ਵਗੈਰਾ ਉਹ ਮੌਕੇ ਤੇ ਜੀ,
ਠੀਕ ਹੈ, ਲੋਨ ਕਰਵਾ ਦਿੰਦੇ ਹੋ ਬਾ ਬੰਦੇ ਦਾ ਸਿਵਲ ਸਹੀ ਹੋ ਗਿਆ ਨਾ।
ਲੋਨ ਕਰਵਾ ਦਾਂਗੇ, ਸਿਬਲ ਸਹੀ ਹੋਣਾ ਚਾਹੀਦਾ ਜੀ।
ਠੀਕ ਹੈ, ਉਹ ਤਾਂ ਜ਼ਰੂਰੀ ਹੈ ਬਾਈ ਯਾਰ, ਹਨਾ?
ਹਾਂਜੀ ਹਾਂਜੀ। ਬਾਕੀ ਸਾਡੀ ਕੰਪਨੀ ਹੈ ਇੱਥੇ A B C motor, Sirsa road, Mansa ਜੀ, ਨੀਅਰ ਮੂਸਾ ਚੁੰਗੀ।
ਬਾਕੀ ਗੱਡੀ ਠੀਕ ਹੈ।
ਮੇਰਾ ਨੰਬਰ ਹੈ ਪਚਾਸੀ ਪੰਜ ਸੱਤਰ ਜ਼ੀਰੋ ਇਕਵੰਜਾ ਇੱਕੀ।
ਠੀਕ ਹੈ, ਧੰਨਵਾਦ ਭਰਾਵਾ ਬਹੁਤ ਬਹੁਤ।
ਕੋਈ ਗੱਲ ਨਹੀਂ, ਧੰਨਵਾਦ।
ਬਾਕੀ ਦੀ ਗੱਡੀ ਸੋਹਣੀ ਲੱਗੀ, ਦੂਰੋਂ ਦੇਖ ਕੇ ਆ ਗਏ। ਇਧਰ ਬੈਟਰੀ ਬਾਕਸ ਆ ਗਿਆ, ਤਿੰਨ ਬੰਦੇ ਮੌਜ ਨਾਲ ਬੈਠਣਗੇ।
ਘੁਮਾ ਕੇ ਮੈਨੂੰ ਉਹਦੇ ਹਾਂ, ਉਹਦੇ ਗਿਆ ਸੀ, ਮੈਨੂੰ ਦਿਖਾਇਆ ਸਰਸੇ ਗਿਆ ਸੀ ਮੈਂ।
ਸਕਰੀਨ ਸਕਰੂਨ ਲੱਗੀ ਆ ਬਾਈ ਯਾਰ, ਹਨਾ?
ਬਾਕੀ ਡੈਸ਼ਬੋਰਡ ਦੋ ਆ ਗਏ ਜੀ, ਇੱਕ ਮਿੰਟ ਸਾਈਡ ਤੇ ਦੋ ਡੈਸ਼ਬੋਰਡ ਆ ਗਏ ਇਹਦੇ, ਹਾਂ, ਇੱਕ ਡੈਸ਼ਬੋਰਡ ਆ ਗਿਆ, ਤਿੰਨ ਚਾਰਜਿੰਗ ਪੁਆਇੰਟ ਆ ਗਏ ਜੀ, ਏਸੀ ਹੀਟਰ, ਪਾਵਰ ਵਿੰਡੋ ਆ ਗਏ ਜੀ।
ਸਕਰੀਨ ਸਕਰੂਨ ਬਹੁਤ ਵਧੀਆ ਲੱਗੀ ਯਾਰ, ਹਨਾ? ਇਹ ਬਹੁਤ ਵਧੀਆ ਚੀਜ਼ ਹੈ ਭਰਾਵਾ। ਠੀਕ ਹੈ, ਪੈਸੇ ਲੱਗਣ ਵਾਲੇ ਤਾਂ ਲੱਗ ਜਾਣ ਤਾਂ ਬਣ ਜੂ ਗੱਲ।
ਬਾਕੀ ਇਹ ਸਕਰੀਨ ਆ ਗਈ।
ਤੇ ਇੰਜਣ ਬਾਈ ਕਿੰਨੇ ਸੀਸੀ ਹੁੰਦਾ ਇਹਦਾ?
ਪੱਚੀ ਸੌ ਤੀਹ ਸੀਸੀ ਹੁੰਦਾ ਜੀ।
ਠੀਕ ਹੈ।
ਮਗਲੇ ਚੱਕਰ ਨਹੀਂ ਦੇਖਦੇ।
ਬਾਕੀ ਚੀਜ਼ ਬਹੁਤ ਵਧੀਆ ਭਰਾਵੋ।
ਚੀਜ਼ ਨਹੀਂ ਚੱਕਣੀ ਪੈਂਦੀ।
ਮੱਝ ਮੁੱਝ ਦਾ ਜਿੱਡੀ ਮਰਜ਼ੀ ਲੰਮੀ ਹੋਵੇ,
ਚੀਜ਼ ਬੜੀ ਇੱਕ ਨੰਬਰ ਦੀ ਹੈ ਨੀ।
ਬਾਕੀ ਸਮਾਨ ਸਮੂਨ ਬਹੁਤ ਟਿਕ ਜੂ ਹਨਾ, ਤੋਂ ਸੋਹਣੀ ਬਹੁਤ ਅੱਗੋਂ ਯਾਰ। ਬਾਈ ਨੂੰ ਮਿਲਿਆ ਲਿਓ ਫੋਨ, ਜੇ ਕੋਈ ਵੱਧ ਜਾਣਕਾਰੀ ਲੈਣੀ ਹੋਵੇ, ਲੋਨ ਹੋ ਜੂਗਾ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਨੇ ਵੀਡੀਓ ਦੇਖੀ। ਮੰਡੀ 'ਚ ਖੜੀ ਸੀਗੀ ਵਿਚਾਰੇ, ਸ਼ੋਰੂਮ ਕਰਨ ਆਏ ਸੀ ਕੰਡੀਸ਼ਨ। ਤੇ ਮਿਲਦੇ ਆ ਜੋ ਅਗਲੀ ਮੰਡੀ 'ਚ। ਬਾਕੀ ਤਦ ਲੱਗੇ ਧੰਨਵਾਦ ਬਾਈ ਸਾਰੇ ਵੀਰਾਂ ਦਾ, ਕਰ ਲਿਓ ਸੰਪਰਕ। ਧੰਨਵਾਦ ਬਾਈ। ਜਿਹੜੇ ਭਰਾ ਵੀਡੀਓ ਦੇਖਣਗੇ, ਬਹੁਤ ਬਹੁਤ ਧੰਨਵਾਦ ਬਾਈ। ਜਿਹਨੇ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦੇ ਆ। ਆ ਜਾਓ, ਮਿਲਾਂਗੇ ਅਗਲੀ ਵੀਡੀਓ 'ਚ। ਕੱਲ੍ਹ ਨੂੰ ਰਾਮਪੁਰਾ ਤੇ ਪਰਸੋਂ ਮਿਲਾਂਗੇ ਡੱਬਵਾਲੀ। ਵਾਹਿਗੁਰੂ ਸੁੱਖ ਰੱਖੇ ਪਰਮਾਤਮਾ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।